ਨਹੀਂ, ਤੇਰਾ ਮੂੰਹ ਆ ਦੇ।
ਮਨੂ, ਇੱਧਰ ਚਲਾ ਦੇ।
ਚਾਲੂ ਕਰ ਦੇ, ਕੋਈ ਨਹੀਂ। 70 ਕਬੂਤਰ ਐਂਟਰ ਕੀਤੇ ਆ, 2200 ਰੁਪਏ ਐਂਟਰੀ ਫੀਸ ਆ। ਜਿਨ੍ਹਾਂ ਚੋਂ ਆਪਾਂ ਪਿੰਡ ਤੇ ਬਾਜ਼ੀਆਂ ਦੱਸ ਰਹੇ ਆ। ਪਹਿਲੀ ਬਾਜ਼ੀ ਆ 2 ਮਈ ਦੀ ਪਿੰਡ ਦਿਉਣ। ਦੂਜੀ ਬਾਜ਼ੀ 9 ਮਈ ਦੀ ਆ, ਇਹ ਪਿੰਡ ਸਿਵੀਂ ਆ। ਤੀਜੀ ਬਾਜ਼ੀ 16 ਮਈ ਦੀ ਆ, ਪਿੰਡ ਤਿਉਣੇ। ਚੌਥੀ ਬਾਜ਼ੀ 23 ਮਈ ਲੱਖੀਸਰ। ਪੰਜਵੀਂ ਬਾਜ਼ੀ 2 ਜੂਨ ਪਿੰਡ ਚੁੱਘੇ। ਛੇਵੀਂ ਬਾਜ਼ੀ ਹੈਗੀ ਆ 9 ਜੂਨ ਦੀ ਪਿੰਡ ਬੁਢਲਾਡੇ ਵਾਲਾ। ਸੱਤਵੀਂ ਬਾਜ਼ੀ 16 ਜੂਨ ਦੀ ਪਿੰਡ ਬੁਰਜ ਮਹਿਮਾ। ਅੱਠਵੀਂ ਬਾਜ਼ੀ 23 ਜੂਨ ਦੀ ਮਹਿਮਾ ਭਗਵਾਨਾ। ਤੇ ਨੌਵੀਂ ਬਾਜ਼ੀ 23 ਜੂਨ ਦੀ ਆ, ਪਿੰਡ ਮਹਿਤੇ ਆ ਜੀ। ਕਾਪੀ ਤੇ ਹੋਊਗਾ ਬਾਈ ਜੀ ਸੀਰ ਸੁਖਣਾ। ਤੇ ਜਿਹੜੇ ਬੰਦੇ ਪ੍ਰਧਾਨ ਲਏ ਗਏ ਆ, ਗੋਰਾ ਬਾਬਾ ਤਿਉਣਾ ਤੇ ਨਾਲ ਬਾਈ ਗੋਰਾ ਸੀਵੀਆਂ ਮੁੰਡਾ। ਮੈਂਬਰ ਹੈਗਾ ਲਛਮਣ ਲੱਖੀਸਰ, ਛਿੰਦੂ ਮਹਿਮਾ। ਦੂਜੇ ਨੰਬਰ ਤੇ ਬੁਰਜਾਂ ਤੋਂ ਚਰਨਾ ਬੁਰਜ, ਮੰਗਤ ਬੁਰਜ। ਤੀਜਾ ਸਿਵੀਆਂ ਤੋਂ ਕਾਕੂ ਸਿਵੀਆਂ ਤੇ ਪੀਤਾ ਸਿਵੀਆਂ। ਚੌਥਾ ਪਿੰਡ ਚੁੱਘਿਆਂ ਤੋਂ ਦੀਪਾ ਚੁੱਘੇ ਤੇ ਜਗਮੀਤ ਚੁੱਘੇ। ਪੰਜਵਾਂ ਪਿੰਡ ਦਿਉਣ ਤੋਂ ਜੀਤ ਦਿਉਣ ਤੇ ਸੰਦੀਪ ਦਿਉਣ। ਛੇਵਾਂ ਹੈਗਾ ਪਿੰਡ ਬੁਢਲਾਡੇ ਵਾਲੇ ਤੋਂ ਸੁਖਮੇਲ ਸਿੰਘ ਕਾਲਾ ਬਾਬਾ ਬੁਢਲਾਡੇ ਵਾਲਾ ਜੀ। ਸੱਤਵਾਂ ਪਿੰਡ ਮਹਿਮੇ ਤੋਂ ਛੱਲਾ ਮਹਿਮਾ ਤੇ ਬਲਜਿੰਦਰ ਮਹਿਮਾ। ਅੱਠਵਾਂ ਹੈਗਾ ਜੀ ਗੋਰਾ ਸਿਵੀਆਂ, ਇਹ ਪਿੰਡ ਮਹਿਤੇ ਦੀ ਜ਼ਿੰਮੇਵਾਰੀ ਹੈ ਜੀ ਇਹਦੀ। ਠੀਕ ਹੈ ਜੀ, ਆਹ ਹੈਗੇ ਆਗੇ ਤੇ ਸਾਰਾ ਬਾਇਓਡਾਟਾ ਜੀ ਬਾਜ਼ੀਆਂ ਦਾ ਤੇ ਜਿਹੜੇ ਬੰਦੇ ਵਿੱਚ ਐਂਟਰ ਕੀਤੇ ਆ ਉਹਨਾਂ ਦਾ।
ਜਿਹੜੇ ਰੂਲ ਆ ਪੰਜਾਬ ਕਮੇਟੀ ਦੇ ਬੋਲਦੇ ਵੀ ਉਹੀ ਹੋਣਗੇ।
ਇੱਕ ਇਹਦੇ ਤੇ ਰੂਲ ਦੋ ਕਰਿਆ, ਇੱਕ ਤਾਂ ਬਈ ਘੁੰਗਰੂ ਬੰਦ ਕੀਤੇ ਹੋਏ ਆ। 9 ਵਜੇ ਤੋਂ ਬਾਅਦ ਛਤਰੀ ਕਿਸੇ ਪਿੰਡ 'ਚ ਜੇ ਦੁੱਸਰ ਪੈਂਦੀ ਆ ਤਾਂ ਭੜਕਾ ਨਹੀਂ ਸਕਦਾ। ਹੋਰ ਤਾਂ ਰੂਲ ਆਪਣੇ ਕੋਲ ਹੈ ਨਹੀਂ।
ਬਸ ਪੰਜਾਬ ਕਮੇਟੀ ਦੇ ਰੂਲ ਹੀ ਬੋਲਦੇ ਰਹੇ ਆ।
ਹਾਂ। ਬਾਕੀ ਜਿਹੜਾ ਕੋਈ ਪਾਵਾਂਗੇ ਉਹ ਅਸੀਂ ਪੋਸਟਰ ਨਾਲ ਪਾ ਦਿਆਂਗੇ। ਗੱਲ ਕਰ।
ਜੇ ਕਬੂਤਰ ਖਾਤਰ ਚੈੱਕ ਲੈ ਕੇ ਤਾਂ ਉਹਦਾ ਵੀ ਨਹੀਂ ਕੱਟਣਾ ਗਾ।
ਉਹਦਾ ਕੋਈ ਨਹੀਂ।
ਉਹਦਾ ਨਹੀਂ ਆਪਾਂ ਪੋਸਟਰ।
ਬਾਕੀ ਪੰਜਾਬ ਕਮੇਟੀ ਦੇ ਰੂਲ ਹੀ ਆ ਸਾਰੇ।